ਹਾਂਜੀ ਸਰ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ ਕੀਤੀ ਗਈ ਹੈ?
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਦੋ ਇਸ਼ੂਜ਼ ਦੇ ਉੱਤੇ ਸੀ। ਪਹਿਲਾ ਇਸ਼ੂ ਤਾਂ ਇਹ ਸੀ ਕਿ ਸ਼ਹਿਰ ਦੇ ਵਿੱਚੋਂ ਜਿਵੇਂ ਧੋਬੀਆਣਾ ਰੋਡ ਦੇ ਉੱਤੇ ਝੁੱਗੀਆਂ ਨੇ ਔਰ ਉਹਨਾਂ ਨੂੰ ਵਧੀਆ ਜ਼ਿੰਦਗੀ ਜਿਉਣ ਵਾਸਤੇ ਚੰਗੇ ਮਕਾਨਾਂ ਦਾ ਕੋਈ ਪ੍ਰਬੰਧ ਕਰਨਾ, ਇਹ ਏਜੰਡਾ ਸੀ, ਜਿਹਦੇ ਉੱਤੇ ਬੜੀ ਵਿਸਥਾਰ ਚਰਚਾ ਹੋਈ ਹੈ ਔਰ ਜਿਹੜੀ ਉਹਦੀ ਸਾਰੀ ਪਲੈਨਿੰਗ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੇ ਫਲੈਟ ਬਣਾ ਕੇ ਉਹਨਾਂ ਨੂੰ ਦੇਣੇ ਹੈ, ਉਹ ਸਾਰੀ ਚਰਚਾ ਅੱਜ ਦੀ ਕਮੇਟੀ ਦੀ ਮੀਟਿੰਗ 'ਚ ਕੀਤੀ ਗਈ ਹੈ। ਔਰ ਇਸ ਕਮੇਟੀ ਦੇ ਵਿੱਚ ਕਿਉਂਕਿ ਸਾਰੇ ਸ਼ਹਿਰ ਨੂੰ ਅਸੀਂ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ, ਸਾਡੀ ਸਰਕਾਰ ਦੀ ਮਨਸ਼ਾ ਹੈ। ਸਾਡੇ ਮੁੱਖ ਮੰਤਰੀ ਜੀ ਨੇ ਕਿਹਾ ਕਿ ਕੋਈ ਵੀ ਜਿਹੜਾ ਕੰਮ ਕਰਨਾ ਹੈ, ਉਹ ਸ਼ਹਿਰ ਦੇ ਲੋਕਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਸ਼ੁਰੂ ਕੀਤਾ ਜਾਵੇ। ਉਸ ਦੇ ਵਿੱਚ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਕਪੂਰ ਸਾਹਿਬ, ਬੀਜੇਪੀ ਵੱਲੋਂ ਜ਼ਿਲ੍ਹਾ ਪ੍ਰਧਾਨ ਸ੍ਰੀ ਸਰੂਪਨ ਸਿੰਗਲਾ ਜੀ, ਜਲਾਲ ਸਾਹਿਬ, ਬਾਰ ਕੌਂਸਲ ਵੱਲੋਂ ਪ੍ਰਧਾਨ ਬਾਰ ਐਸੋਸੀਏਸ਼ਨ ਔਰ ਜਿਹੜੇ ਵੱਖ-ਵੱਖ ਹੋਰ ਨੁਮਾਇੰਦੇ ਸੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਕਾਰ ਸਿੰਘ ਜ਼ਿਲ੍ਹਾ ਪ੍ਰਧਾਨ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਗਭਗ ਉੱਥੇ ਹਾਜ਼ਰ ਸੀ। ਕਾਂਗਰਸ ਵੱਲੋਂ ਸ਼੍ਰੀ ਰਾਜਨ ਗਰਗ ਜੀ ਜ਼ਿਲ੍ਹਾ ਪ੍ਰਧਾਨ ਨੇ, ਉਹ ਹਾਜ਼ਰ ਸੀ। ਮੈਂ ਬਤੌਰ ਸ਼ਹਿਰ ਦਾ ਐਮਐਲਏ ਇੱਥੇ ਹਾਜ਼ਰ ਸੀ। ਅਸੀਂ ਸਾਰਿਆਂ ਨੇ, ਮੈਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ ਕਿ ਸ਼ਹਿਰ ਦੀ ਬਿਹਤਰੀ ਦੇ ਲਈ ਸਾਰਿਆਂ ਨੇ ਪੁਖਤਾ ਰਾਏ ਦਿੱਤੀ ਔਰ ਕੰਸੈਂਸਸ ਬਣਾ ਕੇ ਇੱਕੋ ਗੱਲ ਦਾ ਫੈਸਲਾ ਕੀਤਾ ਕਿ ਉੱਥੇ ਫਲੈਟ ਬਣਾਏ ਜਾਣ, ਉਹਨਾਂ ਲੋਕਾਂ ਨੂੰ ਵੀ ਚੰਗਾ ਜੀਵਨ ਜਿਉਣ ਦੇ ਲਈ ਸਾਧਨ ਦਿੱਤੇ ਜਾਣ। ਔਰ ਦੂਜਾ ਬੱਸ ਸਟੈਂਡ ਦਾ ਮਸਲਾ ਆਇਆ। ਬੱਸ ਸਟੈਂਡ ਦੇ ਵਿੱਚ ਵੀ ਪੂਰੀ ਡਿਸਕਸ਼ਨ ਦੇ ਨਾਲ ਜਿਹੜਾ ਫਾਈਨਲ ਕੀਤਾ ਗਿਆ ਜਿਹੜੀਆਂ ਚਾਰੇ ਸਾਈਟਾਂ ਦੇ ਵਿੱਚੋਂ, ਔਰ ਉਹ ਜਿਹੜਾ ਫਾਈਨਲ ਕੀਤਾ ਹੋਇਆ ਉਹਦੀ ਪ੍ਰੋਸੀਡਿੰਗ ਡੀਸੀ ਸਾਹਿਬ ਬਣਾਉਣਗੇ, ਉਹ ਤੁਹਾਡੇ ਨਾਲ ਡਿਸਕਸ ਕਰਨਗੇ। ਔਰ ਉਸ ਦੀ ਜਿਹੜੀ ਸਾਡੇ ਸਾਰੇ ਹਾਊਸ ਦੀ ਕੰਸੈਂਸਸ ਹੈ, ਜੋ ਸਾਰੇ ਹਾਊਸ ਨੇ ਫੈਸਲਾ ਕੀਤਾ ਹੈ, ਉਹ ਸਰਕਾਰ ਨੂੰ ਭੇਜ ਦਿੱਤਾ ਜਾਊਗਾ।
ਠੀਕ ਹੈ। ਤੇ ਪਰ ਜਿਹੜੇ ਗਿੱਲ ਸਾਹਿਬ, ਤੁਸੀਂ ਇਹਨਾਂ ਦੀ ਗੱਲ ਕੀਤੀ ਹੈ ਕਿ ਫਲੈਟ ਬਣਾ ਕੇ ਦਿੱਤੇ ਜਾਣਗੇ, ਕੀ ਉਹ ਜਿਹੜੀ ਜਗ੍ਹਾ ਹੁਣ ਤੱਕ ਉਹ ਇਸਤੇਮਾਲ ਕਰ ਰਹੇ ਨੇ, ਉਹ ਖਾਲੀ ਕਰਾਈ ਜਾਊਗੀ?
ਦੇਖੋ, ਜਗ੍ਹਾ ਫਲੈਟ ਕਿਸ ਚੀਜ਼ ਤੇ ਬਣ ਸਕਦੇ ਆ? ਧਰਤੀ ਤੇ ਬਣ ਸਕਦੇ ਆ ਨਾ, ਉਹ ਧਰਤੀ ਤੇ ਬਣਨਗੇ।
ਨਹੀਂ, ਪਰ ਉਹਨਾਂ ਵੱਲੋਂ ਜਿਹੜੇ ਉੱਥੇ ਹਜ਼ਾਰ ਹਜ਼ਾਰ, 2-2 ਹਜ਼ਾਰ ਗਜ ਜਗ੍ਹਾ ਇੱਕ ਇੱਕ ਬੰਦਾ
ਉਹ ਸਾਰਾ ਡਿਫਰੈਂਟ ਕੈਟਾਗਰੀ ਬਣਾਈਆਂ ਜਾਣਗੀਆਂ ਕਿ ਕਿਹੜੇ ਲੋਕ ਉਹ ਨੇ ਜਿਨ੍ਹਾਂ ਦੇ ਪਾਸ ਹੈ ਹੀ ਕੁਝ ਨਹੀਂ, ਕੁਝ ਉਹ ਲੋਕ ਹੈ ਜਿਨ੍ਹਾਂ ਨੇ ਕੇਵਲ ਕਬਜ਼ੇ ਵਾਸਤੇ ਕਬਜ਼ੇ ਕੀਤੇ ਹੋਏ ਨੇ। ਉਸ ਤੇ ਪ੍ਰਸ਼ਾਸਨ ਸਾਰੀ ਜਿਹੜੀ ਐਕਸਰਸਾਈਜ਼ ਕਰ ਰਿਹਾ, ਉਹਦੇ ਮੁਤਾਬਕ
ਪਰ ਗਿੱਲ ਸਾਹਿਬ, ਉੱਥੇ ਇੱਕ ਚੀਜ਼ ਹੋਰ ਵੀ ਦੇਖਣ ਚ ਆਈ ਹੈ ਕਿ ਉੱਥੇ ਬਹੁਤ ਸਾਰੇ ਰਾਜਨੀਤਿਕ ਲੋਕਾਂ ਨੇ ਵੀ ਕਬਜ਼ੇ ਕੀਤੇ ਹੋਏ ਨੇ।
ਉਹ ਕੋਈ ਵੀ ਹੋਵੇ, ਮੈਂ ਕਿਸੇ ਨਾਲ ਰਾਜਨੀਤਿਕ ਨਾ ਗੈਰ ਰਾਜਨੀਤਿਕ, ਜਿਹਨੇ ਕਬਜ਼ਾ ਕੀਤਾ ਉਹ ਕਬਜ਼ਾ ਹੈ, ਉਹ ਕਬਜ਼ਾਕਾਰੀ ਹੈ।
ਮਤਲਬ ਉਹ ਛੁਡਾਏ ਜਾਣਗੇ?
ਜਿਹੜਾ ਵੀ ਕਬਜ਼ਾਕਾਰੀ ਹੋਊਗਾ ਸਾਡੀਆਂ ਇਸ ਕੰਡੀਸ਼ਨ ਦੇ ਮੁਤਾਬਕ।
ਇਸ ਦੇ ਵਿੱਚ ਗਿੱਲ ਸਾਹਿਬ, ਇੱਕ ਵਾਰੀ ਪਹਿਲਾਂ ਵੀ ਜਿਹੜਾ ਸਰਵੇ ਕਰਾਇਆ ਗਿਆ ਸੀਗਾ, ਉਹਨਾਂ ਦੀ ਗਿਣਤੀ ਕਰਾਈ ਗਈ ਸੀਗੀ ਕਿ ਵੀ ਇਹ ਕੌਣ ਲੋਕ ਨੇ, ਕਿੱਥੋਂ ਆਏ ਨੇ, ਤਾਂ ਉਹਦੇ ਵਿੱਚ ਮੁੜ ਕੇ ਕੋਈ ਦੱਸਿਆ ਨਹੀਂ ਗਿਆ ਗਾ, ਕਿਉਂਕਿ ਇਹ ਪੁੱਡਾ ਵੱਲੋਂ ਕਰਵਾਈ ਗਈ ਸੀ।
ਉਹ ਹੁਣ ਵੀ ਸਾਰੀ ਗਿਣਤੀ ਪੁੱਡਾ ਵੱਲੋਂ ਸਰਵੇ ਕੀਤਾ ਗਿਆ, ਜਿਹੜਾ ਰਹਿ ਗਿਆ ਉਹ ਕਰ ਰਹੇ ਨੇ।
ਬਠਿੰਡੇ ਸ਼ਹਿਰ ਦਾ ਭਖਦਾ ਮੁੱਦਾ ਫੇਰ ਉਠਾਇਆ ਸੀ। ਉਹ ਮੁੱਦਾ ਕੀ ਸੀ ਕਿ ਪਹਿਲਾਂ ਜਿਹੜਾ ਧੋਬੀਆਣਾ ਬਸਤੀ ਹੈ, ਸ਼ਾਮਲਾਟ ਹੈ ਉੱਥੇ, ਬਹੁਤ ਸਾਰੇ ਪੁਰਾਣੇ ਲੋਕ ਉੱਥੇ ਬੈਠੇ ਆ। ਪੁਰਾਣੀ ਜਦੋਂ ਪਿਛਲੀ ਸਰਕਾਰ ਸੀ, ਉਦੋਂ ਵਿਧਾਨ ਸਭਾ 'ਚ ਐਕਟ ਪਾਸ ਹੋਇਆ ਸੀ ਸ਼ਾਮਲਾਟਾਂ ਦੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਕੇ ਪੈਸੇ ਭਰਾ ਕੇ ਉਹਨਾਂ ਨੂੰ ਜਾਇਦਾਦਾਂ ਦੇਣ ਦਾ। ਉਹ ਸਾਰਾ ਪ੍ਰੋਸੈਸ ਪੂਰਾ ਹੋ ਗਿਆ ਸੀ, ਕਮੇਟੀ ਬਣ ਗਈ ਸੀ, ਉਹਦੇ ਵਿੱਚ ਪੈਸਿਆਂ ਦੀ ਵੀ ਜਿਹੜੀ ਕੋਈ ਭਰਾਉਣ ਦੀ ਸੀ, ਉਹਦੀ ਵੀ ਸਾਰੇ ਜ਼ਿਕਰ ਹੋ ਗਏ ਸੀ, ਪਰ ਅਸੈਂਬਲੀ ਇਲੈਕਸ਼ਨ ਆ ਗਏ ਸੀ। ਮੈਂ ਆਨਰੇਬਲ ਡਿਪਟੀ ਕਮਿਸ਼ਨਰ ਨੂੰ ਅੱਜ ਵੀ ਜ਼ਿਕਰ ਕੀਤਾ ਸੀ ਵੀ ਉਸ ਫਾਈਲ ਨੂੰ ਵੀ ਦੁਬਾਰਾ ਪਰਸਿਊ ਕੀਤਾ ਜਾਵੇ। ਸ਼ਾਮਲਾਟਾਂ ਦੇ ਜਿਹੜੇ ਰੇਟ ਫਿਕਸੇਸ਼ਨ ਕਮੇਟੀ ਦੇ ਰੇਟ ਫਿਕਸ ਕੀਤੇ ਸੀ ਜਾਂ ਕੋਈ ਵੀ ਰੇਟ ਫਿਕਸ ਕਰਨੇ ਆ, ਉਹ ਦੁਬਾਰਾ ਕਰਕੇ ਲੋਕਾਂ ਤੋਂ, ਬਠਿੰਡੇ ਸ਼ਹਿਰ ਦੇ ਲੋਕਾਂ ਤੋਂ ਪੈਸੇ ਭਰਾ ਕੇ ਉਹਨਾਂ ਨੂੰ ਮਾਲਕਾਨਾ ਹੱਕ ਦਿੱਤੇ ਜਾਣ, ਕਿਉਂਕਿ ਜਿਹੜੀ ਬਠਿੰਡਾ ਸ਼ਹਿਰ ਹੈ, ਉਹਦਾ ਬਹੁਤ ਵੱਡਾ ਹਿੱਸਾ ਅੱਡ-ਅੱਡ ਏਰੀਆ 'ਚ ਸ਼ਾਮਲਾਟਾਂ 'ਚ ਹੈ ਤੇ ਸ਼ਾਮਲਾਟ ਦੇ ਲੋਕ ਬਹੁਤ ਪਰੇਸ਼ਾਨ ਹੁੰਦੇ ਆ, ਵਪਾਰ ਨਹੀਂ ਕਰ ਸਕਦੇ, ਉਸਾਰੀ ਨਹੀਂ ਕਰ ਸਕਦੇ, ਜਾਇਦਾਦਾਂ ਤੇ ਲੋਨ ਨਹੀਂ ਮਿਲਦੇ। ਉਹ ਲੋਕ ਪੈਸੇ ਭਰਨ ਨੂੰ ਤਿਆਰ ਨੇ। ਇਹ ਮਸਲਾ ਵੀ ਮੈਂ ਨਾਲ ਚੱਕਿਆ ਸੀ। ਧੋਬੀਆਣਾ ਬਸਤੀ 'ਚ ਵੀ ਸ਼ਾਮਲਾਟਾਂ ਵਾਲੇ ਬੈਠੇ ਆ, ਪੁੱਡਾ ਨਾਲ ਰਿਲੇਟਡ ਬੈਠੇ ਆ, ਸੁਪਰੀਮ ਕੋਰਟ ਤੋਂ ਜਿੱਤੇ ਵਾਲੇ ਲੋਕ ਬੈਠੇ ਆ, ਉਹਨਾਂ ਦਾ ਵੀ ਮਸਲਾ ਚੱਕਿਆ ਸੀ।
ਭਾਗੂ ਰੋਡ ਦਾ ਵੀ ਮਸਲਾ ਚੱਲ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹ ਵੀ
ਜਿੱਥੋਂ ਤੱਕ ਭਾਗੂ ਰੋਡ ਦਾ ਮਸਲਾ ਹੈ, ਸ਼ਾਮਲਾਟਾਂ ਦਾ ਮਸਲਾ ਹੈ, ਉਹ ਤਾਂ ਓਨਰਸ਼ਿਪ ਦਾ ਮਸਲਾ ਹੋ ਜਾਣਾ ਹੈ। ਪਰ ਭਾਗੂ ਰੋਡ ਦੇ ਸਾਥੀਆਂ ਨੇ ਮੇਰੇ ਕੋਲੇ ਕੱਲ੍ਹ ਫੋਨ ਕੀਤਾ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਮੈਨੂੰ ਹਜੇ ਉਹਨਾਂ ਦਾ ਮਸਲਾ ਪੂਰਾ ਤਾਂ ਨਹੀਂ ਪਤਾ ਉਹ ਕੀ ਚਾਹੁੰਦੇ ਆ, ਪਰ ਜਿੰਨਾ ਕੁ ਮੈਂ ਸੁਣਿਆ ਦੱਸਿਆ, ਚੌੜੀ ਹੋਣ ਦਾ ਮਸਲਾ ਹੈ ਭਾਗੂ ਰੋਡ ਦਾ। ਉਹ ਅਗਰ ਚੌੜੀ ਹੋਣ ਦੀ ਗੱਲ ਚੱਲਦੀ ਹੈ, ਲੋਕਾਂ ਦੀ ਸਹਿਮਤੀ ਹੋਊਗੀ, ਘਰਾਂ ਵਾਲਿਆਂ ਦੀ ਸਹਿਮਤੀ ਹੋਊਗੀ, ਕਿਉਂਕਿ ਕਨਵੈਂਟ ਸਕੂਲ ਤੋਂ ਲੈ ਕੇ ਪੁੱਡਾ ਦਫ਼ਤਰ ਤੱਕ ਅਲੱਗ-ਅਲੱਗ ਤਰੀਕੇ ਨੇ। ਬਹੁਤ ਜਗ੍ਹਾ ਤੇ ਸਰਕਾਰੀ ਜਗ੍ਹਾ ਹੁੰਦੀ ਹੈ। ਹੁਣ ਕਨਵੈਂਟ ਸਕੂਲ ਤੋਂ ਜੇ ਲੈ ਕੇ ਤੁਸੀਂ ਜਿੱਥੇ ਪਸ਼ੂ ਪਾਲਣ ਵਾਲਿਆਂ ਦਾ ਦਫ਼ਤਰ ਹੈ, ਜੇ ਦੇਖੋ ਉੱਥੋਂ ਤੱਕ ਟੋਟਲ ਕਲੀਅਰ ਹੈ। ਜੇ ਉੱਦੋਂ ਅੱਗੇ ਤੁਸੀਂ ਆ ਜਾਓ, ਜਿੱਥੇ ਉਹ ਚੱਕੀ ਪੁਰਾਣੇ ਕੁਆਟਰ ਬਣੇ ਹੋਏ ਹੈ, ਉੱਥੇ ਇੱਕ ਪਾਸੇ ਕਲੀਅਰ ਹੈ, ਦੂਜੇ ਪਾਸੇ ਲੋਕਾਂ ਦੇ ਮਕਾਨ ਹੈ, ਹੋ ਸਕਦਾ ਉਹ ਦੇ ਦੇਣ।
ਨਹੀਂ, ਟ੍ਰੈਫਿਕ ਦੀ ਸਮੱਸਿਆ ਤਾਂ ਹੈਗੀ।
ਟ੍ਰੈਫਿਕ ਦੀ ਸਮੱਸਿਆ ਤਾਂ ਬਹੁਤ ਜ਼ਿਆਦੀ ਹੈ ਭਾਗੂ ਰੋਡ ਤੇ। ਉਹ ਇਕੱਲਾ ਭਾਗੂ ਰੋਡ ਦਾ ਮਸਲਾ ਨਹੀਂ ਹੈ। ਭਾਗੂ ਰੋਡ ਦੇ ਨਾਲ ਨਾਲ ਉਹ ਮਾਡਲ ਟਾਊਨ ਫੇਜ਼ 1, 2, 3, ਤੁਸੀਂ ਗੁਰੂ ਕੀ ਨਗਰੀ, ਹਰਬੰਸ ਨਗਰ, ਮਤੀਦਾਸ ਨਗਰ, ਕੈਂਟ ਥਾਣਾ, ਕੈਂਟ ਵਾਲਾ ਏਰੀਆ, ਇਹ ਸਾਰੇ ਲੋਕ ਉੱਥੋਂ ਦੀ ਟੱਪਦੇ ਆ, ਭਾਗੂ ਰੋਡ ਦੇ ਲੋਕ ਟੱਪਦੇ ਆ, ਸਿਵਲ ਲਾਈਨ ਦੇ ਲੋਕ ਟੱਪਦੇ ਆ, ਲੋਕਾਂ ਦੀ ਆਵਾਜਾਈ ਹੈ, ਮੇਨ ਰੋਡ ਹੈ ਉਹ। ਇਸ ਕਰਕੇ ਜੇ ਉਹਦੀ ਵਾਈਡ ਹੋਣ ਦੀ ਗੱਲ ਚੱਲਦੀ ਹੈ, ਹਜੇ ਮੈਨੂੰ ਉਹਦਾ ਪੂਰਾ ਮਸਲਾ ਨਹੀਂ ਪਤਾ, ਪਰ ਅਗਰ ਸਹਿਮਤੀ ਨਾਲ ਵਾਈਡ ਹੁੰਦੀ ਹੈ ਤਾਂ ਹੋਣੀ ਚਾਹੀਦੀ ਹੈ।
ਹਾਂਜੀ ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ?
ਮੀਟਿੰਗ ਰੱਖੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਸੀਗੀ, ਇਹ ਡਿਪਟੀ ਕਮਿਸ਼ਨਰ ਵੱਲੋਂ ਜੋ ਬਠਿੰਡੇ ਦੇ ਵਿੱਚ ਝੁੱਗੀ ਝੋਪੜੀਆਂ ਦੇ ਵਿੱਚ ਜਿਹੜੇ ਬੈਠੇ ਲੋਕ ਹੈ, ਉਹਨਾਂ ਨੂੰ ਕਿਸ ਤਰ੍ਹਾਂ ਆਪਣਾ ਘਰ ਮਿਲੇ, ਉਹਦੇ ਵਾਸਤੇ ਵਿਚਾਰ ਕਰਨ ਲਈ ਮੀਟਿੰਗ ਸੱਦੀ ਸੀ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਬਹੁਤ ਵਧੀਆ ਢੰਗ ਨਾਲ ਉਹਦੇ ਤੇ ਗੱਲਬਾਤ ਹੋਈ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਰਕਾਰ ਪਲੈਨਿੰਗ ਕਰਦੀ ਹੈ, ਪ੍ਰਸ਼ਾਸਨ ਜਿਹੜਾ ਪਲੈਨਿੰਗ ਕਰਦਾ ਹੈ, ਤਾਂ ਅਸੀਂ ਉਹਦੇ ਵਿੱਚ ਸਾਰੇ ਲੋਕਾਂ ਨੂੰ ਵਧੀਆ ਰਹਿਣ ਲਈ ਥਾਂ ਮਿਲੇ, ਮਕਾਨ ਮਿਲਣ, ਉਹਨਾਂ ਦਾ ਜੀਵਨ ਸੌਖਾ ਹੋ ਸਕੇ, ਤਾਂ ਅਸੀਂ ਇਸ ਗੱਲ ਲਈ ਸਾਰੇ ਸਹਿਯੋਗ ਦੇਵਾਂਗੇ।
ਬੱਸ ਸਟੈਂਡ ਦੀ ਵੀ ਗੱਲਬਾਤ ਹੋਈ ਹੈ?
ਹਾਂ, ਬੱਸ ਸਟੈਂਡ ਦੀ ਵੀ ਗੱਲ ਹੋਈ ਹੈ। ਤਿੰਨ ਚਾਰ ਥਾਵਾਂ ਤੇ ਉਹਨਾਂ ਨੇ ਸਾਡੀ ਰਾਏ ਮੰਗੀ ਹੈ। ਅਸੀਂ ਇਹੀ ਰਾਏ ਦਿੱਤੀ ਹੈ ਕਿ ਜਿੱਥੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਚੰਗਾ ਲੱਗਦਾ ਹੈ, ਬੱਸ ਸਟੈਂਡ ਦੀ ਬਾਹਰ ਜ਼ਰੂਰਤ ਹੈ, ਪੁਰਾਣਾ ਬੱਸ ਸਟੈਂਡ ਹੈ ਜਿਹੜਾ, ਇਹ ਵੀ ਰਹਿਣਾ ਚਾਹੀਦਾ ਹੈ ਔਰ ਨਵਾਂ ਬੱਸ ਸਟੈਂਡ ਬਣਨਾ ਚਾਹੀਦਾ ਹੈ ਔਰ ਜਿੱਥੇ ਵੀ ਕੋਈ ਅਵੇਲੇਬਲ ਥਾਂ ਹੁੰਦੀ ਹੈ ਬਣਾਵੇ ਸਾਨੂੰ, ਅਸੀਂ ਉਹਦੇ ਵਿੱਚ ਵੀ ਸਹਿਯੋਗ।
ਕਿਹੜੀ ਕਿਹੜੀ ਜਗ੍ਹਾ ਤੇ? ਕਿਹੜੀ?
ਉਹ ਜਿਹੜਾ ਸਾਰਾ ਜਿਹੜਾ ਇਹਨਾਂ ਨੇ ਫਾਈਨਲ ਕਰਨਾ, ਉਹ ਡੀਸੀ ਸਾਹਿਬ ਦੱਸਣਗੇ। ਮੈਨੂੰ ਨਹੀਂ ਇਹਦੇ ਸਹੀ ਨਹੀਂ ਇਹਦੇ ਬਾਰੇ, ਕਿਉਂਕਿ ਉਹਨਾਂ ਨੇ ਸਾਨੂੰ ਸੁਝਾਅ ਪੁੱਛਿਆ, ਅਸੀਂ ਆਪਦੇ ਸੁਝਾਅ ਦੇ ਦਿੱਤੇ।